ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਅਸੀਂ ਤਿਆਰ ਹੋ ਰਹੇ ਸੀ। ਪਹਿਲਾਂ ਤਾਂ ਦੱਸੋ ਕਮੈਂਟ ਕਰਕੇ ਮੈਂ ਕਿਵੇਂ ਦੀ ਲੱਗ ਰਹੀ ਆ। ਤੇ ਅਸੀਂ ਸਾਡੇ ਨਾ ਅੱਜ ਗਲੀ ਦੇ ਵਿੱਚ ਪਾਠ ਹੈਗਾ, ਖੁਸ਼ੀ ਦਾ ਪਾਠ ਕਰਵਾਇਆ ਹੈਗਾ ਉਹਨਾਂ ਨੇ, ਤੇ ਪਰਸੋਂ ਆਂਟੀ ਕਹਿ ਕੇ ਗਏ ਸੀ ਤੇ ਅਸੀਂ ਆਖਿਆ ਚਲੋ ਵੀ ਹੁਣ ਚੱਲ ਕੇ ਆਈਏ, ਮੱਥਾ ਟੇਕ ਕੇ ਆਈਏ ਜਾ ਕੇ। ਤੇ ਬਸ ਹੁਣ ਅਸੀਂ ਰੈਡੀ ਹੋ ਗਏ ਸੀਗੇ ਤੇ ਹੁਣ ਚੱਲੇ ਸੀਗੇ ਅਸੀਂ ਪਾਠ ਤੇ। ਤੇ ਉਸ ਤੋਂ ਬਾਅਦ ਦੇ ਵਿੱਚ ਵੀ ਸਾਨੂੰ ਦੋ ਤਿੰਨ ਹੋਰ ਕੰਮ ਨੇਗੇ ਤੇ ਜਾਣਾ ਤਾਂ ਉਹ ਕੱਲ ਸੀ। ਫਿਰ ਸਾਨੂੰ ਐ ਹੋ ਗਿਆ ਵੀ ਮੈਨੂੰ ਨਾ ਸਟੇਅਰ ਦਾ ਜ਼ਿਆਦਾ ਔਖਾ ਗਾ ਉਤਰਨਾ ਰੋਜ਼-ਰੋਜ਼। ਫਿਰ ਤਾਂ ਕਰਕੇ ਹਰਜੀਤ ਕਹਿੰਦੇ ਵੀ ਇੱਕ ਦਿਨ ਹੋਰ ਰੁਕ ਜਾਂਦੇ ਸੁੱਖ, ਵੀ ਆਪਾਂ ਕੱਲ ਨੂੰ ਜਾਣਾ ਤਾਂ ਹੈਗਾ ਗਾ, ਕਹਿੰਦੇ ਵੀ ਪਾਠ ਦੇ ਉੱਤੇ, ਉਸ ਤੋਂ ਬਾਅਦ ਵਿੱਚ ਮੱਥਾ ਟੇਕ ਕੇ ਫਿਰ ਆਪਾਂ ਕਹਿੰਦੇ ਅੱਗੇ ਚੱਲ ਜਾਂਗੇ। ਬਸ ਹੁਣ ਪਾਠ ਤੇ ਚੱਲੇ ਆਂਗੇ, ਪਹਿਲਾਂ ਮੱਥਾ ਟੇਕਾਂਗੇ, ਫਿਰ ਲੰਗਰ ਪਾਣੀ ਛਕਾਂਗੇ।
ਆਪ ਤਾਂ ਤਿਆਰ ਹੋ ਗਈ, ਕਹਿੰਦੀ ਕਿਹੋ ਜਿਹੀ ਲੱਗ ਰਹੀ ਹੈ। ਹੁਣ ਮੈਨੂੰ ਵੀ ਦੱਸ ਦਿਓ ਵੀ ਮੈਂ ਕਿਹੋ ਜਿਹਾ ਲੱਗ ਰਿਹਾ। ਅੱਜ ਮੈਂ ਪਰਨਾ ਬੰਨਿਆ ਹੈਗਾ। ਹੋ ਗਏ ਸੀ।
ਕਿਵੇਂ ਲੱਗ ਰਹੀ ਹੈ ਕਮੈਂਟ ਕਰਕੇ ਦੱਸੋ।
ਤੇ ਮੈਂ ਕਿਵੇਂ ਲੱਗ ਰਿਹਾ? ਅੱਜ ਮੈਂ ਪਰਨਾ ਬੰਨਿਆ ਹੋਇਆ ਹੈਗਾ।
ਸੋਹਣਾ ਲੱਗਦਾ। ਜਦੋਂ ਜਦੋਂ ਵੀਡੀਓ ਪਾਈ ਸੀ ਨਾ ਪੱਗ ਵਾਲੀ, ਤਾਂ ਬਾਹਲੇ ਲੋਕਾਂ ਦੇ ਕਮੈਂਟ ਆਏ ਸੀ ਵੀ ਹਰਜੀਤ ਤੁਸੀਂ ਪੱਗ ਬੰਨਿਆ ਕਰੋ, ਤੁਹਾਡੀ ਸੋਹਣੀ ਲੱਗਦੀ ਆ।
ਸੋਹਣਾ ਲੱਗ ਰਿਹਾ। ਤਾਂ ਲੱਗ ਜਾਂਦੇ ਆ ਬੰਨਣਾ ਆਪਾਂ ਚਾਰ ਪੰਜ ਪੱਗਾਂ।
ਮੈਂ ਹਰਜੀਤ ਤੁਸੀਂ ਹੁਣ ਬੰਨਿਆ ਕਰੋ, ਟਰਾਈ ਕਰਿਆ ਕਰੋ ਪੱਗ ਬੰਨ ਕੇ, ਦੋ ਚਾਰ ਪੱਗਾਂ ਲੈ ਲਈਏ ਆਪਾਂ ਹੋਰ। ਤੇ ਹਾਂ, ਤੇ ਉਹ ਨਾ ਫਿਰ ਤੁਸੀਂ ਉੱਥੇ ਪ੍ਰੈਕਟਿਸ ਕਰਿਆ ਕਰੋ, ਫਿਰ ਹੋਰ ਵੀ ਜ਼ਿਆਦਾ ਵਧੀਆ ਸੋਹਣੀ ਬੰਨਿਆ ਕਰੋ ਤੁਸੀਂ ਪੱਗ।
ਦੋ ਪੱਗਾਂ ਮੇਰੇ ਕੋਲ ਹੈਗੀਆਂ ਨੇ ਪਹਿਲਾਂ। ਸਹੀ ਗੱਲ ਆ।
ਠੀਕ ਹੈ ਨਾ? ਚਲੋ ਫਿਰ ਆਪਾਂ ਚੱਲੀਏ ਹੁਣ।
ਹਾਂ, ਪਹਿਲਾਂ ਹੀ ਜਾਂਦੇ ਮੱਥਾ ਟੇਕਣ, ਫਿਰ ਲੰਗਰ ਪਾਣੀ ਛਕ ਕੇ ਫਿਰ ਅਸੀਂ ਜਾਵਾਂਗੇ।
ਫਿਰ ਅਸੀਂ ਜਿਹੜੇ ਦੋ ਤਿੰਨ ਕੰਮ ਹੋਰ ਨੇ, ਫਿਰ ਅਸੀਂ ਉੱਧਰ ਜਾਵਾਂਗੇ। ਜੀ ਹੁਣ ਆਪਾਂ ਪਾਠ ਤੇ ਜਾਇਆ ਏ, ਲੰਗਰ ਪਾਣੀ ਛਕਿਆ ਏ ਵਧੀਆ, ਤੇ ਬਹੁਤ ਸੋਹਣਾ ਪ੍ਰੋਗਰਾਮ ਸੀਗਾ। ਤੇ ਬਸ ਹੁਣ ਚੱਲੇ ਆਂਗੇ ਅਸੀਂ ਬੈਂਕ ਦੇ ਵਿੱਚ। ਬੈਂਕ ਦੇ ਵਿੱਚ ਸਾਨੂੰ ਕੰਮ ਆਗਾ ਥੋੜਾ ਜਿਹਾ।
ਕੰਮ ਕੀ ਹੈਗਾ ਮੈਂ ਤੁਹਾਨੂੰ ਦੱਸਦਾ ਵੀ ਕੰਮ ਕੀ ਆ। ਕੰਮ ਭਾਈ ਸੁੱਖ ਨੇ ਕੀ ਕੀਤਾ, ਕਹਿੰਦੀ ਮੈਂ ਤਾਂ ਕਹਿੰਦੀ ਕ੍ਰੈਡਿਟ ਕਾਰਡ ਬਣਾਉਣਾਗਾ। ਮੈਂ ਕਿਹਾ ਚੱਲ ਭਾਈ ਕ੍ਰੈਡਿਟ ਕਾਰਡ ਬਣਾ ਲਾ ਤੂੰ ਹਨਾ ਆਪਦਾ। ਉਹ ਕਹਿੰਦੇ ਵੀ ਤੁਹਾਡਾ ਸਿਬਲ ਸਕੋਰ ਘੱਟ ਹੈਗਾ, ਵੀ ਤੁਸੀਂ ਪਹਿਲਾਂ ਕਹਿੰਦੇ ਐਂ ਕਰੋ FD ਕਰਾ ਦਿਓ ਥੋੜੇ ਕੁ ਪੈਸਿਆਂ ਦੀ, 25,000 ਰੁਪਏ ਦੀ, ਕਹਿੰਦੇ ਤੁਹਾਡਾ ਸਿਬਲ ਸਕੋਰ ਸਹੀ ਹੋ ਜਾਊਗਾ। ਮੈਂ ਸੋਚਿਆ ਵੀ ਮੈਂ ਕਿਹਾ ਚੱਲ ਵੀ ਕਰਵਾ ਦਿੰਨੇ ਆ, ਵੀ ਚੱਲ ਕਰਵਾ ਦਿੰਨੇ ਆ। ਸੁੱਖ ਦੀ ਬਈ FD ਕਰਾਤੀ 25,000 ਰੁਪਏ ਦੀ। ਉਹਨਾਂ ਨੇ ਕੀ ਕੀਤਾ, 25,000 ਦੀ ਸਾਨੂੰ ਕ੍ਰੈਡਿਟ ਕਾਰਡ ਦਿੱਤਾ, 5,000 ਆਪਦੇ ਕੋਲੇ ਜਮ੍ਹਾਂ ਰੱਖ ਲਿਆ ਤੇ 20,000 ਦਾ ਕ੍ਰੈਡਿਟ ਕਾਰਡ ਸੁੱਖ ਨੂੰ ਦਿੱਤਾ। ਜੇ ਉਹਦੇ ਵਿੱਚੋਂ ਸੁੱਖ ਵਰਤਦੀ ਸੀ ਫੇਰ ਵੀ ਇਹਨੂੰ ਭਰਨੇ ਵਾਪਸੀ ਪੈਂਦੇ, ਕਿ ਸਾਡੇ ਪੈਸੇ ਸਾਨੂੰ ਹੀ ਬੈਂਕ ਦੇਈ ਜਾਂਦੀ ਹੈ।
ਸਾਡੀ ਬੈਂਕ ਦੇਈ ਜਾਂਦੀ ਆ।
ਹੈ
ਕਿੰਨਾ ਵੈਸੇ ਪਾਗਲ ਬਣਾਉਂਦੀ ਆ ਨਾ ਬੈਂਕ। ਸਗੋਂ 580 ਰੁਪਈਆ ਦਾ ਨੁਕਸਾਨ ਹੋਇਆ, ਕਿਉਂਕਿ ਜਦੋਂ ਪਹਿਲੀ ਵਾਰ ਚਲਾਇਆ ਉਹ, ਜਦੋਂ ਆਪਾਂ ਗਏ ਸੀਗੇ ਉੱਥੇ ਸਮਾਰਟ ਬਾਜ਼ਾਰ ਗਏ ਆ, ਪਹਿਲੀ ਵਾਰ ਚਲਾਇਆ ਨਾ ਘਰ ਸੌਦਾ ਪੱਤਾ ਜਿਹਾ ਲੈਣ, ਤੇ ਉਦੋਂ ਸਗੋਂ 580 ਰੁਪਏ ਆਪਾਂ ਨੂੰ ਚਾਰजेस ਲੱਗੇ ਨੇ ਉਹਦੇ ਪਹਿਲੀ ਵਾਰ ਚਲਾਉਣ ਦੇ। ਕੀ ਮੈਨੂੰ ਵਿਆਜ ਤਾਂ ਕੀ ਮਿਲਣਾ, ਸਗੋਂ 580 ਰੁਪਏ ਪੱਲਿਓਂ ਗਏ ਆ ਮੇਰੇ।
ਮੈਂ ਇਹਨੂੰ ਆਖਿਆ ਸੀ ਉਸ ਟਾਈਮ ਆ ਤੂੰ ਰਹਿਣ ਦੇ ਜੇ ਕੰਮ ਨੂੰ।
5 ਮਹੀਨੇ ਹੋ ਗਏ ਤੇ ਹੁਣ ਨਾ 6 ਮਹੀਨੇ ਮੈਂ ਆਖਿਆ ਮੈਂ ਛੱਡੋ ਪਰਾਂ, ਮੈਨੂੰ ਤਾਂ ਮੇਰੇ ਪੈਸੇ ਲਿਆ ਦਿਓ ਵਾਪਸ, ਕੰਮ ਤਾਂ ਆਉਣਗੇ ਕੋਈ। ਆਹ ਦੇਖੋ ਹੁਣ ਕਾਗਜ਼ ਲੈ ਕੇ ਚੱਲੇ ਆ ਮੈਂ ਕਿਹਾ।
ਭੈੜੀ ਹੋਈ ਸੁੱਖ ਨਾਲ ਹੁਣ ਕਾਗਜ਼ ਆ ਉਹ ਚੱਕੀ ਫਿਰਦੀ ਆ ਨਾਲ ਇਹ। ਮੈਨੂੰ ਪਹਿਲਾਂ ਹੀ ਕਹਤਾ ਸੀ ਮਾਂ ਯਾਰ ਇਹ ਏਦਾਂ ਹੀ ਹੁੰਦਾ ਹੁੰਦਾ ਸਿਸਟਮ, ਤੂੰ ਨਾ ਇਹਨਾਂ ਦੇ ਉਹ ਕਰ।
ਮੈਨੂੰ ਆਏ ਸੀ, ਮੈਂ ਕਿਹਾ ਚਲੋ ਚੱਲ ਮੇਰੀ ਗੱਲ ਸੁਣ, ਇਹਦੇ ਨਾਲ ਇੱਕ ਗੱਲ ਤਾਂ ਹੋਈ, ਮੇਰਾ ਸਿਬਲ ਸਕੋਰ ਸਹੀ ਹੋਇਆ ਨਾ।
ਸਿਬਲ ਸਕੋਰ ਤਾਂ ਯਾਰ ਤੇਰਾ ਵੈਸੇ ਵੀ ਸਹੀ ਹੋ ਜਾਣਾ ਸੀ ਹੌਲੀ ਹੌਲੀ, ਕਿਉਂਕਿ ਤੈਂ ਕਿਹੜਾ ਕੋਈ ਕਦੇ ਫਾਲਤੂ ਦਾ ਕੁਝ ਲਿਆ ਹੋਵੇ ਜ਼ਿੰਦਗੀ 'ਚ।
ਆਹੋ ਚੱਲ ਵੀ ਸਹੀ ਤੇ ਹੋ ਗਿਆ ਸਿਬਲ ਸਕੋਰ, ਚੱਲ 4-5 ਮਹੀਨੇ ਦੇ ਵਿੱਚ ਮੇਰਾ ਹੁਣ ਵਧੀਆ ਹੋ ਗਿਆ। ਤੇ ਚਲੋ ਕੋਈ ਗੱਲ ਨਹੀਂ, ਹੁਣ ਨਾ ਪ੍ਰਾਈਵੇਟ ਬੈਂਕ ਦੇ ਵਿੱਚ ਅਕਾਊਂਟ ਓਪਨ ਕਰਵਾ ਕੇ ਫਿਰ ਮੈਂ ਉਹਦਾ ਕ੍ਰੈਡਿਟ ਕਾਰਡ ਲਵਾਂਗੀ।
ਹਾਂ, ਪਰ ਕ੍ਰੈਡਿਟ ਕਾਰਡ ਤਾਂ ਲੈਣਾ ਹੀ ਲੈਣਾ ਹੈ।
ਕ੍ਰੈਡਿਟ ਕਾਰਡ ਬਣਾ ਲਾਂਗੇ ਚੱਲ, ਊਂ ਵੈਸੇ ਹੁੰਦਾ ਤਾਂ ਵੈਸੇ ਉਹੀ ਗੱਲ ਟੈਨਸ਼ਨ ਹੀ ਹੈਗੀ, ਇਹ ਸਿਰ ਦਰਦ ਹੀ ਹੈ ਤੇ, ਪਰ ਚਲੋ ਕੋਈ ਗੱਲ ਨਹੀਂ, ਬਣਾ ਲਾਂਗੇ, ਬਣਾ ਕੇ ਰੱਖ ਲਾਂਗੇ, ਕਈ ਵਾਰੀ ਐਮਰਜੈਂਸੀ ਦੇ ਵਿੱਚ ਯੂਜ਼ ਹੋ ਜਾਂਦਾ ਗਾ।
ਹੈਗਾ ਤਾਂ ਇਹ ਸਿਰਦਰਦੀ ਹੈ ਇਹ।
ਐਮਰਜੈਂਸੀ ਨਹੀਂ ਹੁੰਦਾ ਨਾ ਫਿਰ ਤਾਂ ਬੰਦੇ ਤੋਂ ਹੋ ਹੀ ਜਾਂਦਾ ਬੰਦੇ ਤੋਂ।
ਹੋ ਹੀ ਜਾਂਦਾ ਰਹਿੰਦਾ। ਚਲੋ ਕੋਈ ਗੱਲ ਨਹੀਂ, ਚਲੋ ਜਾ ਕੇ ਹੁਣ ਮੈਂ ਕਢਵਾ ਲਿਆਈਏ, ਆਪਾਂ FD ਜੀ ਤੜਵਾ ਦਈਏ, ਫਿਰ ਉਸ ਤੋਂ ਬਾਅਦ ਦੇ ਵਿੱਚ ਮੈਂ ਆਪਦੇ ਪੈਸੇ ਸੇਵ ਕਰ ਲਾਂ।
ਬੈਂਕ 'ਚ ਅਸੀਂ ਜਾ ਆਏ ਸੀਗੇ ਤੇ ਬੈਂਕ ਵਾਲੇ ਕਹਿੰਦੇ ਤੁਹਾਨੂੰ ਕ੍ਰੈਡਿਟ ਕਾਰਡ ਦੇ ਆਫਿਸ 'ਚ ਜਾਣਾ ਪੈਣਾ, ਕਹਿੰਦੇ ਪਹਿਲਾਂ ਉੱਥੇ ਜਾ ਕੇ ਆਪਦਾ ਆਪਣਾ ਕ੍ਰੈਡਿਟ ਕਾਰਡ ਬੰਦ ਕਰਵਾਉਣਾ ਪੈਣਾ ਜਿਹੜਾ ਉਹਨਾਂ ਨੇ ਦਿੱਤਾ ਸੀਗਾ।
ਜਿਹੜਾ ਉਹਨਾਂ ਨੇ ਦਿੱਤਾ ਸੀਗਾ 20,000 ਦਾ।
ਹਾਂ, ਸਾਡੇ ਪੈਸਿਆਂ ਦਾ ਸਾਨੂੰ ਕ੍ਰੈਡਿਟ ਕਾਰਡ ਦਿੱਤਾ, ਹੁਣ ਆਪ ਹੀ ਤੁਰੇ ਫਿਰਦੇ ਆ। ਇਹੋ ਜਿਹੀ ਗਲਤੀ ਤੁਸੀਂ ਕਦੇ ਨਾ ਕਰਿਓ ਯਾਰ।
ਹਾਂ
ਇਹੋ ਜਿਹਾ ਕੁਝ ਮਤਲਬ ਕਿ ਹੋਰ ਕੋਈ ਸਿਸਟਮ ਹੁੰਦਾ ਗਾ, ਕੋਈ ਵਾਰ ਕੋਈ ਚੀਜ਼ ਲੈ ਲਓ ਤੁਸੀਂ ਹਨਾ ਕਿਸ਼ਤਾਂ ਤੇ, ਤੁਹਾਡਾ ਕ੍ਰੈਡਿਟ ਸਕੋਰ ਵੈਸੇ ਹੀ ਸਹੀ ਹੋ ਜਾਣਾਗਾ। ਹਾਂ, ਜਿੱਦੇ ਉਹਨਾਂ ਨੇ ਬਣਾਉਣਾ ਹੁੰਦਾ ਉਹਦੇ ਤਾਂ ਫਿਰ ਬਹੁਤ ਕੁਝ ਕਹਿੰਦੇ ਹੁੰਦੇ ਨੇ ਹਨਾ, ਜਦੋਂ ਬਾਅਦ ਦੇ ਵਿੱਚ ਇਹ ਗੱਲ ਕੁਝ ਹੋਰ ਹੁੰਦੀ ਹੈ।
ਹਨਾ, 2 ਸਕਿੰਟਾਂ ਚ
ਤੇ ਹੁਣ ਜਾ ਰਹੇ ਆ ਉੱਥੇ, ਪਹਿਲਾਂ ਵੀ ਅਸੀਂ ਇੱਕ ਦਿਨ ਆਏ ਸੀਗੇ, ਉਦੋਂ ਵੀ ਅਸੀਂ ਉਹਨਾਂ ਨੂੰ ਇਹੀ ਗੱਲ ਪੁੱਛ ਕੇ ਗਏ ਸੀਗੇ। ਤੇ ਹੁਣ ਜਾਂਦੇ ਆ ਉਹਨਾਂ ਦੇ ਆਫਿਸ ਦੇ ਵਿੱਚ ਜਾ ਕੇ ਪਹਿਲਾਂ ਉੱਥੇ ਮੱਥਾ ਫਕਾਈ ਕਰਨੀ ਪੈਣੀ ਹੈਗੀ, ਫਿਰ ਕਿਤੇ ਕਾਰਡ ਉਹ ਬੰਦ ਕਰਨਗੇ ਤੇ ਫਿਰ ਦੁਬਾਰੇ ਫਿਰ ਬੈਂਕ ਦੇ ਵਿੱਚ ਆਉਣਾ ਪੈਣਾਗਾ।
ਆਫਿਸ ਦੇ ਵਿੱਚ ਉੱਥੇ ਦੇਖਦੇ ਆ, ਫਿਰ ਕਿਤੇ ਜਾ ਕੇ ਦੁਬਾਰਾ ਬੈਂਕ ਚ ਆਉਣਾ ਪਊ।
ਇਹ ਹੈਗੀ ਤਾਂ ਖੱਜਲ ਖਵਾਰੀ ਹੈ, ਕੋਈ ਫਾਇਦਾ ਨਹੀਂ ਹੈਗਾ। ਉਹਦੇ ਨੂੰ ਸ਼ੌਂਕ ਬਹੁਤ ਸੀਗਾ, ਮੈਂ ਕ੍ਰੈਡਿਟ ਕਾਰਡ ਬਣਾਉਣਾ ਕਹਿੰਦੀ।
ਫਿਰ ਹੁਣ ਕੀ ਕਰਾਂ, ਫਿਰ ਹੁਣ ਗਲਤੀ ਹੋ ਗਈ, ਹੋ ਜਾਂਦੀ ਹੈ ਗਲਤੀ ਕਈ ਵਾਰੀ। ਮੈਨੂੰ ਤਾਂ ਐਂ ਸੀ ਮੇਰਾ ਵਧੀਆ ਹੋ ਜੂ credit card score, CIBIL score ਸਹੀ ਹੋ ਜੂਗਾ ਅੱਗੇ ਹਨਾ। ਚੱਲ ਕਈ ਵਾਰੀ ਲੋੜ ਪੈਂਦੀ ਰਹਿੰਦੀ ਹੈਗੀ। ਮੇਰਾ ਤਾਂ ਪਤਾ ਨਹੀਂ ਕਿਵੇਂ ਖਰਾਬ ਹੋ ਗਿਆ ਸਿਬਲ ਸਕੋਰ ਮੇਰਾ ਤਾਂ, ਮੈਂ ਤਾਂ ਕੁਝ ਲਿਆ ਵੀ ਨਹੀਂ ਹੈਗਾ। ਚਲੋ ਫਿਰ ਆਫਿਸ ਪੁੱਛਦੇ ਆਂਗੇ ਆਪਾਂ।
ਆਫਿਸ ਕਿੱਥੇ ਇਹਨਾਂ ਦਾ? ਡੈਡੀ ਨੂੰ ਫੋਨ ਲਾ।
ਇਹਨਾਂ ਨੇ ਤਾਂ ਐਂ ਵੀ ਨਹੀਂ ਦੱਸਿਆ ਸਾਨੂੰ ਵੀ ਆਫਿਸ ਕਿੱਥੇ ਹੈਗਾ, ਵੀ ਇੰਨਾ ਤੁਸੀਂ ਦੱਸ ਹੀ ਸਕਦੇ ਵੀ ਆਫਿਸ ਕਿੱਥੇ ਹੈ ਇਹਦਾ ਕ੍ਰੈਡਿਟ ਕਾਰਡ ਦਾ।
ਹੁਣੀ ਅਸੀਂ ਉਹਨਾਂ ਦੇ ਆਫਿਸ ਦੇ ਵਿੱਚ ਜਾ ਕੇ ਆਏ ਆਂਗੇ SBI ਵਾਲਿਆਂ ਦੇ। ਤੇ ਮੈਂ ਤਾਂ ਚੱਲ ਠੀਕ ਹੈ, ਮੈਂ ਤਾਂ ਗੱਲ ਨਹੀਂ ਕੀਤੀ, ਸੁੱਖ ਨੇ ਗੱਲ ਕੀਤੀ। ਰੋ ਰੋ ਕੇ ਮਤਲਬ ਕਿ ਵੀ ਬੰਦ ਕੀਤਾ ਉਹਨਾਂ ਨੇ ਯਾਰ ਕ੍ਰੈਡਿਟ ਕਾਰਡ ਹਨਾ।
ਵੀ ਸਾਨੂੰ ਤੁਹਾਡਾ ਕ੍ਰੈਡਿਟ ਕਾਰਡ ਨਹੀਂ ਚਾਹੀਦਾ, ਨਹੀਂ ਚਾਹੀਦਾ, ਵੀ ਸਾਡਾ ਜਿਹੜਾ ਹੋਲਡ ਲੱਗਿਆ ਹੋਇਆ ਤੁਸੀਂ ਉਹ ਹਟਾ ਦਿਓ।
ਤੇ
ਮਸਾਂ ਇੰਨੀਆਂ ਤਰਲੇ ਮਿੰਨਤਾਂ ਕਰਕੇ ਫੇਰ ਬੰਦ ਕੀਤਾ। ਦਿਮਾਗ ਖਰਾਬ, ਮੇਰਾ ਤਾਂ ਬਲੱਡ ਵੱਧ ਗਿਆ ਸੀ।
ਪੂਰੇ 22 ਮਿੰਟ ਗੱਲ ਕੀਤੀ ਉਹਨਾਂ ਨੇ, ਸਿਰਫ ਇਹ ਗੱਲ ਬਾਰ-ਬਾਰ ਕੀਤੀ ਉਹਨਾਂ ਨੇ, ਤੁਹਾਨੂੰ ਇਹ ਤੇ ਤੁਹਾਡਾ ਲਾਸ ਹੋ ਜਾਊਗਾ, ਤੁਹਾਨੂੰ ਇਹ ਤੇ ਵਿਆਜ ਬਣੂਗਾ ਪੈਸਿਆਂ ਤੇ, ਤੁਸੀਂ ਕਿਉਂ ਬੰਦ ਕਰਵਾਉਣੇ ਹੋ?
ਤੁਹਾਡਾ ਲਾਸ ਹੋ ਜੂ, ਤੁਸੀਂ ਕਿਉਂ ਕਰਵਾਈ ਸੀ ਵੀ ਲੈ
ਬਸ ਅਸੀਂ ਕਹਦੇ ਕਰੀ ਵੀ ਅਸੀਂ ਬੰਦ ਕਰਵਾਉਣਾ ਹੀ ਕਰਵਾਉਣਾ, ਤੁਸੀਂ ਫੇਰ ਉਹੀ ਗੱਲ ਕਰ ਲਿਆ ਕਰਨ। ਇੰਨਾ ਕੁ ਜ਼ਿਆਦਾ ਦਿਮਾਗ ਖਰਾਬ ਕੀਤਾ। ਬਾਕੀ ਸੁੱਖ ਤੋਂ ਪੁੱਛ ਲਓ ਕੀ ਹਾਲਤ ਹੈ, ਕਿਉਂਕਿ ਮੇਰੇ ਨਾਲ ਤੱਕ ਮੈਂ ਕੀਤੀ ਗੱਲ, ਮੇਰੇ ਨੂੰ ਤਾਂ ਉਹਨਾਂ ਨੇ ਕਹਿੰਦੇ ਵੀ ਤੇਰੇ ਨਾਲ ਨਹੀਂ ਗੱਲ ਕਰਨੀ ਅਸੀਂ, ਕਹਿੰਦੇ ਜਿਹੜਾ ਬੰਦੇ ਦੇ ਨਾਮ ਤੇ ਕਾਰਡ ਬਣਿਆ ਹੋਇਆ, ਕਹਿੰਦੇ ਅਸੀਂ ਤਾਂ ਉਹਦੇ ਨਾਲ ਗੱਲ ਕਰਨੀ।
ਪੁੱਛ ਨਾ। ਮੈਂ ਤਾਂ ਕਹੀ ਵੀ ਸੱਚੀ ਕ੍ਰੈਡਿਟ ਕਾਰਡ ਨਾ ਬਣਾਓ, ਕਦੇ ਵੀ ਨਾ ਬਣਾਓ ਕ੍ਰੈਡਿਟ ਕਾਰਡ।
ਸੱਚੀ ਨਾ ਬਣਾਓ ਯਾਰ ਕ੍ਰੈਡਿਟ ਕਾਰਡ। ਕਿਵੇਂ ਲਿਆ ਕੇ ਗੱਡੀ ਲਾਈ ਆ ਬੰਦੇ ਨੇ ਗਲਤ ਯਾਰ, ਉੱਤਰ ਵੀ ਗਿਆ ਬੰਦਾ।
ਉਹ ਹੋਈ ਪਈ ਹੈ ਜਮਾਂ ਹੀ ਸਹੀ। ਹਾਂਜੀ ਚਲੋ ਹੁਣ ਆਪਾਂ ਉਧਰੋਂ ਫ੍ਰੀ ਹੋ ਗਏ, ਹੁਣ ਦਿਮਾਗ ਵੀ ਰਿਲੈਕਸ ਕਰ ਲਿਆ ਥੋੜਾ ਜਿਹਾ ਵੀ ਚਲੋ ਕੋਈ ਗੱਲ ਨਹੀਂ ਹਨਾ, ਚੱਲ ਬੰਦ ਹੋ ਗਿਆ। ਤੇ ਹੁਣ ਬਸ ਅਸੀਂ ਚੱਲੇ ਹੈਗੇ ਫਰਨੀਚਰ ਵਾਲੀ ਸ਼ਾਪ ਦੇ ਉੱਤੇ। ਤੇ ਮੰਮੀ ਹੋਰਾਂ ਨੇ ਕਿਹਾ ਸੀ ਅਲਮਾਰੀ ਲੈਣੀ ਹੈਗੀ ਉਹਨਾਂ ਨੇ, ਵੀ ਤੁਸੀਂ ਅਲਮਾਰੀ ਦੇਖਿਓ ਜਾ ਕੇ। ਫਿਰ ਸਾਨੂੰ ਆਏ ਵੀ ਸਾਡੇ 2-3 ਦਿਨ ਹੀ ਰਹਿ ਗਏ ਹੁਣ ਜਾਣ ਦੇ, ਤੇ ਵੀ ਚਲੋ ਮੈਂ ਕਿਹਾ ਹਰਜੀਤ ਨੂੰ ਕਿਹਾ ਵੀ ਹੁਣ ਅੱਜ ਆਏ ਤਾਂ ਹੈਗੇ ਆ, ਵੀ ਆਪਾਂ ਅਲਮਾਰੀ ਵਾਲਾ ਕੰਮ ਵੀ ਦੇਖ ਹੀ ਜਾਈਏ ਹਨਾ। ਵੀ 2-3 ਸ਼ਾਪ ਦੇ ਉੱਤੇ ਜਾਂਦੇ ਹੈਗੇ, 2-3 ਸ਼ਾਪ ਵਾਲਿਆਂ ਨੂੰ ਅਸੀਂ ਜਾਣਦੇ ਆ, ਫਰਨੀਚਰ ਵਾਲਿਆਂ ਨੂੰ, ਉਹਨਾਂ ਕੋਲ ਜਾਵਾਂਗੇ ਤੇ ਵੀ ਅਲਮਾਰੀ ਦੇਖਾਂਗੇ, ਜਿੱਥੋਂ ਸਾਨੂੰ ਵਧੀਆ ਲੱਗੀ ਤੇ ਆਪਾਂ ਉੱਥੋਂ ਲੈ ਲਾਂਗੇ ਹਨਾ। ਗੂਗਲ ਦੇ ਉੱਤੇ ਵੀ ਬਾਹਲਾ ਯਕੀਨ ਨਹੀਂ ਕਰਨਾ ਚਾਹੀਦਾ ਆਪਾਂ ਨੂੰ, ਕਿਉਂਕਿ ਅਸੀਂ ਲੋਕੇਸ਼ਨ ਲਾ ਕੇ ਆਏ ਸੀ ਜਿਨ੍ਹਾਂ ਦੇ ਫਰਨੀਚਰ ਵਾਲਿਆਂ ਦੇ ਜਾਣਾ ਸੀ, ਤੇ ਲੋਕੇਸ਼ਨ ਨਿਕਲ ਗਈ ਗਲਤ। ਉਹ ਜਿਹੜੀ ਲੋਕੇਸ਼ਨ ਉਹ 4 ਕਿਲੋਮੀਟਰ ਅੱਗੇ ਦਿਖਾ ਰਹੇ ਹੋਰ ਕਿਤੇ, ਤੇ ਜਿਹੜੀ ਲੋਕੇਸ਼ਨ ਅਸੀਂ ਭਰੀ ਸੀਗੀ ਉਹਨਾਂ ਦਾ ਮਤਲਬ ਕਿ ਲਿਖ ਕੇ, ਨਾਮ ਲਿਖ ਕੇ, ਉਹ ਲੋਕੇਸ਼ਨ ਆ ਗਈ ਗਲਤ ਹੋਰ ਰੋਡ ਦੇ ਉੱਤੇ। ਇਸ ਕਰਕੇ ਗੂਗਲ ਲੋਕੇਸ਼ਨ ਦੇ ਉੱਤੇ ਹੀ ਬਾਹਲਾ ਆਪਾਂ ਨੂੰ ਯਕੀਨ ਨਹੀਂ ਕਰਨਾ ਚਾਹੀਦਾ।
ਹੁਣ ਜਿਹੜੇ ਸਾਨੂੰ ਜਾਣਦੇ ਆ, ਅਸੀਂ ਜਾਂਦੇ ਹਾਂ ਉਹਨਾਂ ਕੋਲੇ, ਕਿਉਂਕਿ ਅਸੀਂ ਉਹਨਾਂ ਤੋਂ ਪਹਿਲਾਂ ਲੈਤਾ ਹੋਇਆ ਸਮਾਨ, ਬੈੱਡ ਲਿਆ ਉਹਨਾਂ ਤੋਂ, ਏਸੀ ਲਿਆ ਉਹਨਾਂ ਤੋਂ, LCD ਲਈ ਆ ਉਹਨਾਂ ਤੋਂ।
ਉਹਨਾਂ ਕੋਲੇ, ਹਾਂ, ਜਿਹੜੇ ਜਾਣਦੇ ਆ। ਸਮਾਨ ਲੈਤਾ, ਹੁਣ ਉਹਨਾਂ ਕੋਲ ਹੀ ਚੱਲੋ ਜੀ। LCD ਲਈ ਹੈ, ਹਾਂ, ਤੇ ਉਹਨਾਂ ਤੋਂ ਹੀ ਲਵਾਂਗੇ ਫਿਰ ਜਾ ਕੇ।
ਹੁਣ ਅਸੀਂ ਅਲਮਾਰੀ ਵੀ ਉਹਨਾਂ ਤੋਂ ਹੀ ਪੁੱਛਾਂਗੇ ਜਾ ਕੇ। ਤਿੰਨ ਚੀਜ਼ਾਂ ਅਸੀਂ ਉਹਨਾਂ ਤੋਂ ਲੈ ਲਈਆਂ, ਡਿਸਕਾਊਂਟ ਵੀ ਲਵਾਵਾਂਗੇ ਫਿਰ ਉਹਨਾਂ ਤੋਂ।
ਚੱਲੋ ਜੀ, ਚੰਗਾ ਡਿਸਕਾਊਂਟ ਵੀ ਲਵਾਵਾਂਗੇ, ਸਹੀ ਗੱਲ ਆ।
ਹਾਂ, ਫਿਰ ਜਦੋਂ ਹਾਂਜੀ, ਅਸੀਂ ਨਾ ਉੱਥੋਂ ਮਤਲਬ ਕਿ ਜਿੱਥੇ ਅਲਮਾਰੀ ਦੇਖਣ ਗਏ ਸੀਗੇ ਫਰਨੀਚਰ ਹਾਊਸ ਦੇ ਵਿੱਚ, ਉੱਥੋਂ ਅਸੀਂ ਵਾਪਸ ਆ ਗਏ ਸੀ ਕਿਉਂਕਿ ਅੱਜ ਉਹ ਬੰਦ ਪਿਆ ਸੀਗਾ।
ਅੱਜ ਉਹਨਾਂ ਦੀ ਸ਼ਾਪ ਬੰਦ ਸੀਗੀ। ਫਿਰ ਅਸੀਂ ਉਹਨਾਂ ਨੂੰ ਫੋਨ ਕਰਕੇ ਪੁੱਛ ਲਿਆ, ਉਹ ਕਹਿੰਦੇ ਵੀ ਇੱਦਾਂ ਕਰੋ ਤੁਸੀਂ ਅਗਲੇ ਦਿਨ ਆ ਜਾਓ, ਕੱਲ੍ਹ ਨੂੰ ਆ ਜਾਇਓ ਵੀ ਤੁਸੀਂ।
ਹਾਂ
ਤੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਜਿੱਥੇ ਇੰਨੇ ਦਿਨ ਸਹੀ ਇੱਕ ਦਿਨ ਹੋਰ ਸਹੀ।
ਹਾਂ,
ਤੇ ਹੁਣ ਅਸੀਂ ਪਹਿਲਾਂ ਘਰੇ ਆ ਗਏ ਸੀ, ਬਸ ਰੈਸਟ ਕੀਤਾ ਪਹਿਲਾਂ ਘਰੇ ਆ ਕੇ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਸਾਨੂੰ ਫੋਨ ਆ ਗਿਆ ਸੀਗਾ ਮੰਮੀ ਦਾ, ਤੇ ਪਹਿਲਾਂ ਡੈਡੀ ਦਾ ਆਇਆ ਸੀਗਾ। ਡੈਡੀ ਦੀ ਹੈਗੀ ਆ ਮੀਟਿੰਗ ਚੰਡੀਗੜ੍ਹ, ਤੇ ਉਹਨਾਂ ਨੇ ਅੱਜ ਮੀਟਿੰਗ ਤੇ ਜਾਣਾ ਹੈਗਾ ਚੰਡੀਗੜ੍ਹ, ਤੇ ਫਿਰ ਮੰਮੀ ਹੈਗੇ ਘਰੇ ਇਕੱਲੇ, ਤੇ ਵੀ ਤਾਂ ਕਰਕੇ ਫਿਰ ਉਹ ਕਹਿੰਦੇ ਵੀ ਅੱਜ ਤੁਸੀਂ ਇੱਥੇ ਆ ਜਾਓ, ਕਹਿੰਦੇ ਵੀ ਮਤਲਬ।
ਘਰਾਂ ਪਿੰਡਾਂ ਦੇ ਵਿੱਚ ਨਾ ਕਈ ਵਾਰ ਕੀ ਸਿਸਟਮ ਅੱਜ ਕੱਲ੍ਹ ਚੋਰੀਆਂ ਵਗੈਰਾ ਜਿਹੀਆਂ ਹੋ ਰਹੀਆਂ ਨੇ ਹਨਾ, ਤੇ ਇਹਨਾਂ ਕਾਫੀ ਹੋ ਗਈਆਂ ਤੁਹਾਡੇ ਤਾਂ।
ਹਾਂ, ਸਾਡੇ ਤਾਂ ਉੱਥੇ ਘਰਾਂ ਦੇ ਵਿੱਚ ਹੋਈਆਂ ਵੀ ਨੇ ਉੱਥੇ ਅੱਗੇ।
ਹਾਂ, ਤੇ ਤਾਂ ਕਰਕੇ ਮੰਮੀ ਥੋੜ੍ਹਾ ਜਿਹਾ ਡਰਦੇ ਆ ਵੀ ਇਹ ਗੱਲ ਤੋਂ ਵੀ ਤੁਸੀਂ ਕਹਿੰਦੇ ਵੀ ਘਰੇ ਆ ਜਾਓ, ਤੇ ਕਹਿੰਦੇ ਵੀ ਫਿਰ ਅੱਜ ਦਾ ਦਿਨ ਅਸੀਂ ਉੱਥੇ ਜਾ ਰਹੇ ਹਾਂ।
ਹਾਂ, ਤੇ ਤਾਂ ਕਰਕੇ ਹਾਂ, ਬਸ ਹੁਣ ਅਸੀਂ ਚੱਲੇ ਸੀਗੇ, ਬਸ ਹੁਣ 3 ਕੁ ਵੱਜ ਚੁੱਕੇ ਸੀਗੇ ਤੇ ਅਸੀਂ ਹੁਣ ਚੱਲੇ ਆਂਗੇ ਪਿੰਡ, ਤੇ ਹੁਣ ਉੱਥੇ ਜਾ ਕੇ ਮਿਲਦੇ ਆਂਗੇ ਬਾਕੀ ਤੁਹਾਨੂੰ। ਤੇ ਬਾਹਲੀ ਹੋਈ ਇਸ ਤਾਂ
ਅੱਜ ਤਾਂ ਸਾਡੀ ਖੱਜਲ ਖੁਆਰੀ ਬਹੁਤ ਹੋ ਗਈ ਤੇ ਬਹੁਤ ਤੁਰੇ ਆ, ਕਿਉਂਕਿ ਪਹਿਲਾਂ ਬੈਂਕ ਦੇ ਵਿੱਚ ਗਏ, ਬੈਂਕ ਤੋਂ ਬਾਅਦ ਫਿਰ ਉਹਨਾਂ ਦੇ SBI card ਵਾਲਿਆਂ ਦੇ, ਕ੍ਰੈਡਿਟ ਕਾਰਡ ਵਾਲਿਆਂ ਦੇ ਆਫਿਸ ਦੇ ਵਿੱਚ ਗਏ,
ਹੋਰ ਗਏ। ਫਿਰ ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਸ਼ਾਪ ਤੇ ਗਏ ਜਿਹਦਾ ਐਡਰੈਸ ਸਾਨੂੰ ਗੂਗਲ ਨੇ ਗਲਤ ਦੱਸਤਾ ਸੀ।
ਨੇ ਗਲਤ ਦੱਸਤਾ।
ਫਿਰ ਅਸੀਂ ਉੱਧਰ ਦੂਜੇ ਪਾਸੇ ਗਏ, ਉਹਨਾਂ ਦੀ ਸ਼ਾਪ ਹੀ ਬੰਦ ਹੋ ਗਈ। ਸਾਡੀ ਵੀ ਗਲਤੀ, ਅਸੀਂ ਫੋਨ ਕਰਕੇ ਨਹੀਂ ਗਏ ਉਹਨਾਂ ਨੂੰ।
ਹਾਂ
ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਘਰੇ ਆਏ ਹੁਣ, ਤੇ ਫਿਰ ਹੁਣ ਆ ਕੇ ਫੋਨ ਆ ਗਿਆ ਸਾਨੂੰ, ਕਹੇ ਤਾਂ ਵੈਸੇ ਕੱਲ੍ਹ ਹੀ ਦਿੱਤਾ ਸੀ ਡੈਡੀ ਨੇ ਵੀ ਪੁੱਤ ਤੁਸੀਂ ਆ ਜਾਓ ਵੀ ਮੈਂ ਜਾਣਾ ਗਾ। ਬਾਕੀ ਡੈਡੀ ਦਾ ਹਜੇ ਕਨਫਰਮ ਨਹੀਂ ਸੀ, ਹੁਣ ਡੈਡੀ ਦਾ ਕਨਫਰਮ ਹੋ ਗਿਆ ਸੀ, ਤੇ ਤਾਂ ਕਰਕੇ ਫਿਰ ਹੁਣ ਅਸੀਂ ਅੱਜ ਪਿੰਡ ਚੱਲੇ ਆਂਗੇ, ਤੇ ਅੱਜ ਉੱਥੇ ਰਹਾਂਗੇ ਰਾਤ ਨੂੰ, ਤੇ ਅਗਲੇ ਦਿਨ ਆਵਾਂਗੇ ਕੱਲ੍ਹ ਨੂੰ। ਕੱਲ੍ਹ ਨੂੰ ਨਾਲੇ ਫਿਰ ਅਲਮਾਰੀ ਦੇਖ ਕੇ ਆਵਾਂਗੇ।
ਹਾਂ, ਕੱਲ੍ਹ ਨੂੰ ਸਿੱਧਾ ਹੀ ਅਸੀਂ ਉੱਧਰ ਨੂੰ ਜਾਵਾਂਗੇ ਹਨਾ, ਫਰਨੀਚਰ ਹਾਊਸ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਚਲੋ ਜੀ।
ਤੇ ਚੱਲੀਏ ਫਿਰ ਆਪਾਂ ਹੁਣ। 3
ਹਾਂਜੀ, ਅਸੀਂ ਆ ਗਏ ਸੀਗੇ ਪਿੰਡ, ਤੇ ਮੇਰਾ ਨਾ ਕਈ ਦਿਨਾਂ ਤੋਂ ਮੈਂ ਹਰਜੀਤ ਨੂੰ ਕਹੀ ਜਾਂਦੀ ਸੀ ਵੀ ਅਸੀਂ ਨਾ ਲੱਡੂ ਖਾਣੇ ਆ ਬੇਸਣ ਵਾਲੇ, ਤੇ ਇਹ ਕਹਿੰਦੇ ਮੈਂ ਲਿਆ ਦਿੰਦਾ ਤੈਨੂੰ, ਲਿਆ ਦਿੰਦਾ। ਮੈਂ ਆਖਿਆ ਮੈਂ ਚੱਲ ਛੱਡ ਪਰਾਂ। ਅੱਜ ਫੇਰ ਦਿਲ ਕੀਤਾ, ਮੰਮੀ ਕਹਿੰਦੀ ਚੱਲ ਐਂ ਕਰਦੇ ਆ ਘਰੇ ਬਣਾ ਕੇ ਦਿੰਨੀ ਆ, ਕਹਿੰਦੀ ਤੈਨੂੰ ਬੇਸਣ ਵਾਲੇ ਲੱਡੂ। ਮੰਮੀ ਕਹਿੰਦੀ ਮੈਂ ਬਾਹਲੇ ਸਵਾਦ ਬਣਾਉਣੀ ਆ। ਤੇ ਹੁਣ ਨਾ ਮੰਮੀ ਨੇ ਕਿਹਾ, ਮੈਂ ਕਿਹਾ ਚਲੋ ਠੀਕ ਆ, ਮੈਂ ਕਿਹਾ ਮੈਨੂੰ ਦੇਸੀ ਘਿਓ ਦੇ ਲੱਡੂ ਬਣਾ ਕੇ ਦਿਓ ਬੇਸਣ ਵਾਲੇ। ਤੇ ਹੁਣ ਆਪਾਂ ਬਣਾਉਣੇ ਹੈਗੇ ਦੇਸੀ ਘਿਓ ਦੇ ਲੱਡੂ, ਵੇਖਦੇ ਆ ਮੰਮੀ ਕਿਵੇਂ ਕਿਵੇਂ ਬਣਾਉਂਦੇ ਨੇ ਤੇ ਤੁਹਾਨੂੰ ਵੀ ਦਿਖਾਵਾਂਗੇ। ਅੱਜ ਦੇਖੀਏ। ਲਓ ਜੀ, ਆਪਾਂ ਹੁਣ ਪਹਿਲਾਂ ਤਾਂ ਪਾਇਆ ਦੇਸੀ ਘਿਓ, ਤੇ ਤੁਸੀਂ ਵੀ ਦੇਸੀ ਘਿਓ ਦੇ ਵਿੱਚ ਹੀ ਬਣਾਓ। ਵੈਸੇ ਦੇਸੀ ਘਿਓ ਦੇ ਵਿੱਚ ਬਣਾਉਣੀ ਚਾਹੀਦੀ ਹੈ ਜਿਹੜੀ ਵੀ ਚੀਜ਼ ਆਪਾਂ ਮਠਿਆਈ ਖਾਸ ਕਰਕੇ ਜਦੋਂ ਆਪਾਂ ਬਣਾਉਣੇ ਹੈਗੇ। ਪਹਿਲਾਂ ਤਾਂ ਮੰਮੀ ਨੇ ਦੇਸੀ ਘਿਓ ਪਾਇਆ, ਹੁਣ ਦੇਖਾਂਗੇ ਨਾਲ ਨਾਲ ਹੋਰ ਮੰਮੀ ਇਹਦੇ ਵਿੱਚ ਕੀ ਕੁਛ ਪਾਉਣਗੇ।
3।
ਲਓ ਜੀ, ਦੇਸੀ ਘਿਓ ਹੋ ਗਿਆ ਗਰਮ, ਬਸ ਥੋੜਾ ਜਿਹਾ ਰਹਿ ਗਿਆ ਪਿਘਲਣ ਵਾਲਾ। ਮੰਮੀ ਨੇ ਦੇਸੀ ਘਿਓ ਬਣਾ ਰੱਖਿਆ ਹੈ ਘਰੇ, ਡੋਲੂ ਦੇ ਵਿੱਚ ਪਾ ਰੱਖਿਆ। ਤੇ ਹੁਣ ਵੇਖਾਂ ਮੰਮੀ ਹੁਣ ਬੇਸਣ ਪਾਉਂਗੇ ਮੰਮੀ ਵਿੱਚ।
ਬੇਸਣ।
ਲਓ ਜੀ, ਹੁਣ ਆਪਾਂ ਬਣਾਉਣੇ, ਮੰਮੀ ਨੇ ਕਿਹਾ ਮੈਂ ਥੋੜੇ ਜਿਹੇ ਬਣਾਇਓ ਬਸ, ਵੀ ਜਿਹੜੇ ਖਾਦੇ ਜਾਣ, ਥੋੜੇ ਜਿਹੇ ਬਣਾਇਓ ਕੁਆਂਟੀਟੀ ਦੇ ਵਿੱਚ, ਵੀ ਜ਼ਿਆਦਾ ਤਾਂ ਲੋੜ ਨਹੀਂ ਹੈਗੀ। ਇਹ ਕਿੰਨਾ ਕੁ ਘਿਓ ਪਾਇਆ ਮੀ ਇਹ ਚ?
ਡੇਢ ਕੁ ਕੜਛੀ।
ਡੇਢ ਕੁ ਕੜਛੀ ਘਿਓ ਦੀ ਪਾਈ ਆ, ਡੇਢ ਕੜਛੀ ਦੇ ਵਿੱਚ ਬਣ ਜਾਣਗੇ।
ਡੇਢ ਚ ਬਣ ਜਾਣ, ਲੋੜ ਪਈ ਤਾਂ ਪਾ ਲਾਂਗੇ ਹੋਰ, ਨਾ ਲੋੜ ਪਈ ਤਾਂ ਨਹੀਂ।
ਮੰਮੀ ਤਾਂ ਆਪ YouTube ਦੇ ਉੱਤੇ Recipe ਦੇਖਦੇ ਰਹਿੰਦੇ ਨੇ।
ਹੈ।
ਹੋਰ ਮੈਨੂੰ ਕਹਿੰਦੀ ਮੈਂ ਤਾਂ ਵਾਲੇ ਵਾਰ ਖਾਦੇ ਆ ਬਣਾ ਕੇ, ਕਹਿੰਦੀ ਮੈਂ ਤਾਂ, ਮੈਂ ਕਿਹਾ ਹੁਣ ਬਸ ਤੂੰ ਭੁੱਲ ਜਾ ਫਿਰ, ਹੁਣ ਤਾਂ ਚੀਜ਼ ਮੇਰੇ ਵਾਸਤੇ ਬਣਿਆ ਕਰੂਗੀ।
ਕਹਿੰਦੀ ਮੈਂ ਤੈਨੂੰ ਨੀ ਖਾਣ ਦਿੰਦੀ ਹੁਣ।
ਮੈਂ ਕਿਹਾ ਹੁਣ ਤੂੰ ਬਥੇਰੀਆਂ ਖਾ ਲਈ।
ਹੁਣ ਮੈਂ ਇਕੱਲੀ ਖਾਇਆ ਕਰੂੰ ਕਹਿੰਦੀ।
ਮੈਂ ਕਿਹਾ ਹੁਣ ਮੈਂ ਇਕੱਲੀ ਖਾਇਆ ਕਰੂੰ, ਮੈਂ ਹੁਣ ਤੇਰੇ ਵਾਸਤੇ ਚੀਜ਼ ਨਹੀਂ ਬਣਿਆ ਕਰਦੀ। ਕਹਿੰਦੀ ਮੰਮੀ ਤੂੰ ਮੇਰੇ ਵਾਸਤੇ ਬਣਾਉਂਦੀ ਹੁੰਦੀ ਸੀ ਨਾ ਪਹਿਲਾਂ, ਮੰਮੀ ਮੇਰੇ ਵਾਸਤੇ ਕਿੰਨੇ ਬਣਾਉਂਦੀ ਸੀ, ਮੈਂ ਤਾਂ ਆਪ ਖਾਊਂਗੀ ਤੈਨੂੰ। ਮੈਂ ਹੁਣ ਤੂੰ ਭੁੱਲ ਜਾ, ਹੁਣ ਨਹੀਂ ਮੈਂ ਤੇਰੇ ਵਾਸਤੇ ਬਣਦੇ।
ਹੂੰ।
ਖੁਸ਼ਬੂ ਕਿੱਡੀ ਸੋਹਣੀ ਆ ਰਹੀ ਹੈ ਨਾ, ਖੁਸ਼ਬੂ ਆਉਣੀ ਸਟਾਰਟ ਹੋ ਗਈ।
ਹੂੰ। ਦੇਸੀ ਘਿਓ ਦਾ ਉਹ ਸਵਾਦ ਹੀ ਵੱਖਰਾ ਹੁੰਦਾ।
ਸਹੀ ਗੱਲ ਆ, ਦੇਸੀ ਘਿਓ ਦੀ ਸਵਾਦ ਹੀ ਵੱਖਰਾ ਹੁੰਦਾ ਦੇਸੀ ਘਿਓ ਦਾ। ਇਹਨੂੰ ਆਪਾਂ ਵੀ ਕਿੰਨਾ ਟਾਈਮ ਭੁੰਨਾਂਗੇ ਹੁਣ?
ਇਹ ਬਸ ਪੁੱਤ ਜਦੋਂ ਵਾਸ਼ਨਾ ਆਉਣ ਲੱਗ ਗਈ ਵਧੀਆ, ਵੀ ਆਪਾਂ ਨੂੰ ਪਤਾ ਲੱਗ ਜੂ ਵੀ ਭੁੱਜ ਗਿਆ ਇਹ ਚੰਗੀ ਤਰ੍ਹਾਂ ਹੈ।
ਠੀਕ ਹੈ, ਠੀਕ ਹੈ। ਠੀਕ, ਇਹਦੇ ਵਿੱਚ ਫਿਰ ਆਪਾਂ ਕਈ ਵਾਰੀ ਆਪਾਂ ਇਹਦੇ ਵਿੱਚ ਜਿਵੇਂ ਹੁਣ ਘੱਟ ਪੀਲੇ ਹੋਣ ਤਾਂ ਫਿਰ ਆਪਾਂ ਇਹਦੇ ਵਿੱਚ ਥੋੜਾ ਮੋਟਾ ਰੰਗ ਵੀ ਪਾ ਸਕਦੇ ਹਨਾ, ਵੀ ਥੋੜਾ ਮੋਟਾ ਪੀਲਾ ਰੰਗ ਹੁੰਦਾ ਹੈ ਜਿਵੇਂ ਹਲਵਾਈ ਬਣਾਉਂਦੇ ਨੇਗੇ ਜਿਵੇਂ, ਤੇ ਵੀ ਉਹਨਾਂ ਵਿੱਚ।
ਰੰਗ ਪਾ ਸਕਦੇ। ਹਾਂ। ਹਾਂ, ਰੰਗ ਵੀ ਪੈ ਜਾਂਦਾ ਇਹ। ਹਾਂ, ਬਸ ਐ ਗੰਢਾ ਇਹਨਾਂ ਦੇ ਗੰਢਾ ਨਾ ਪੈਣ ਦੇਵੇ, ਗੰਢਾ ਭੰਨੀ ਜਾਵੇ, ਉਹ ਗੰਢਾ ਬਣ ਜਾਂਦੀ ਵੇਸਣ ਦਾ ਥੋੜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਵੀ ਐਂ ਬਸ ਇਹਨੂੰ ਭੁੰਨੀ ਜਾ, ਦੇਸੀ ਘਿਓ ਦੇ ਵਿੱਚ ਭੁੰਨ ਲਓ ਬਸ ਚੰਗੀ ਤਰ੍ਹਾਂ।
ਹੂੰ।
ਕਈ ਕਈ ਵਾਰ ਨਾ ਦੇਸੀ ਘਿਓ ਜ਼ਿਆਦੇ ਪਾ ਦਿੰਦੇ ਨੇ ਜਾਂ ਫਿਰ ਘੱਟ ਪਾ ਦਿੰਦੇ ਨੇ।
ਉਹ ਫਿਰ ਬਾਹਲਾ ਉਹ ਹੋ ਜਾਂਦਾ।
ਉਹ ਇਹ ਬਣਦਾ ਤਾਂ ਮਤਲਬ ਕਿ ਘਿਓ ਦੇ ਵਿੱਚ ਹੀ ਆ, ਚਾਹੇ ਡਾਲਡੇ 'ਚ ਬਣਾ ਲਓ, ਚਾਹੇ ਦੇਸੀ 'ਚ ਬਣਾ ਲਓ, ਰਿਫਾਈਂਡ
ਹਾਂ, ਬਣਦਾ ਘਿਓ
ਦੇਸੀ ਚ ਬਣਾ ਲਓ
ਰਫੂੰਡ 'ਚ ਤਾਂ ਨਹੀਂ ਬਣਦਾ।
ਰਿਫਾਇੰਡ ਚ ਨਹੀਂ ਬਣਦਾ, ਫਿਰ ਉਹ ਖਾਣ ਦਾ ਨਹੀਂ ਉਹ ਹੁੰਦਾ, ਵਧੀਆ ਨਹੀਂ ਬਣਦਾ,
ਨਾ, ਰਿਫਾਈਂਡ ਦੇ ਵਿੱਚ ਨਹੀਂ,
ਸਵਾਦ ਜਿਹਾ ਨਹੀਂ ਆਉਂਦਾ ਨਾ ਉਹ।
ਸਵਾਦ ਜਿਹਾ ਨਹੀਂ ਆਉਂਦਾ ਖਾਣ ਦਾ।
ਦੇਸੀ ਘਿਓ ਦੀ ਤਾਂ ਫਿਰ ਚੀਜ਼ ਅਲੱਗ ਹੀ ਹੁੰਦੀ ਹੈ ਨਾ। ਤੇ ਬਾਕੀ ਮੰਮੀ ਨੇ ਉਹ ਵੀ ਰੱਖ ਰੱਖੀ ਹੈ, ਦੇਖੋ ਚੀਨੀ।
ਚੀਨੀ, ਇਹ ਖੰਡ ਪੀਸ ਲਈ ਆਪਾਂ,
ਆ ਖੰਡ, ਇਹ ਕੀ ਕੀਤਾ ਖੰਡ ਦਾ ਇਹ?
ਇਹ ਦੇਸੀ ਖੰਡ ਹੈ
ਦਾਣਾ ਖੰਡ।
ਦੇਸੀ ਖੰਡ।
ਨਹੀਂ ਸੀਗੀ ਨਾ ਘਰੇ।
ਹਾਂ।
ਹਾਂ, ਦੇਸੀ ਖੰਡ ਘਰੇ ਹੈ ਨਹੀਂ ਸੀ, ਫਿਰ ਕੀ ਕੀਤਾ, ਇਹਨੂੰ ਮਿਕਸੀ ਦੇ ਵਿੱਚ ਪੀਸ ਲਏ,
ਆਹ ਬਦਾਮ ਤੇ ਉਹ ਕਾਜੂ,
ਅੱਛਾ।
ਕਾਜੂ ਤੇ ਬਦਾਮ ਪੀਸ ਲਏ
ਇਹ ਵੀ ਪੀਸ ਲਏ, ਦਰੜ ਫੜ ਜੇ ਕਰ ਲਏ ਮਿਕਸੀ 'ਚ।
ਅੱਛਾ,
ਮਿਕਸੀ ਦੇ ਵਿੱਚ। ਮੰਮੀ ਕਹਿੰਦੀ ਦਰੜ ਫੜ ਜੇ ਕਰ ਲਏ, ਮਤਲਬ ਵੀ ਬਾਹਲਾ ਬੁਰਾਦਾ ਜਿਹਾ ਨਾ ਬਣਾਵੇ ਉਹਨਾਂ ਦਾ, ਚੰਗੀ ਤਰ੍ਹਾਂ
ਜ਼ਿਆਦੇ ਬਰੀਕ ਨਾ ਕਰੇ,
ਬਾਹਲਾ ਬਰੀਕ ਬਰੀਕ ਨਾ ਜ਼ਿਆਦੇ ਕਰੇ।
ਬਰੀਕ ਨਾ ਕਰੇ
ਖੰਡ ਨੂੰ ਬਰੀਕ ਕਰ ਲੈ।
ਖੰਡ ਨੂੰ ਬਰੀਕ।
ਹਾਂ, ਖੰਡ ਬਰੀਕ ਕਰ ਲਏ ਫਿਰ ਉਹ।
ਹੁਣ ਜੇ ਦੇਸੀ ਖੰਡ ਨਹੀਂ ਹੈਗੀ ਘਰੇ ਤਾਂ ਫਿਰ ਆਪਾਂ ਮਤਲਬ ਕਿ ਮਿਕਸੀ ਦੇ ਵਿੱਚ ਜਿਹੜੀ ਦਾਣੇ ਵਾਲੀ ਖੰਡ ਹੁੰਦੀ ਆ ਉਹਨੂੰ ਆਪਾਂ ਪੀਸ ਸਕਦੇ ਆ ਤੇ ਦੇਸੀ ਖੰਡ ਬਣ ਜਾਂਦੀ ਫਿਰ। ਖੁਸ਼ਬੂ ਜਿਹੀ ਤਾਂ ਆਉਣ ਲੱਗ ਗਈ ਥੋੜੀ ਥੋੜੀ। ਡੈਡੀ ਵਾਸਤੇ ਵੀ ਰੱਖਦਾ, ਪਰ ਡੈਡੀ ਨੇ ਤਾਂ ਕਈ ਵਾਰੀ ਖਾਧੇ ਆ ਮੰਮੀ ਦੇ ਹੱਥ ਦੇ, ਹਨਾ।
ਡੈਡੀ ਤਾਂ ਖਾਈ ਜਾਂਦਾ, ਬਣਾਈ ਜਾਂਦੇ ਆ।
ਤੂੰ ਤਾਂ ਪਹਿਲੀ ਵਾਰ ਖਾਏਂਗੀ।
ਹਾਂ,
ਮੈਨੂੰ ਵਾਲੀ ਹਿੰਡ ਕਰਨ ਲੱਗ ਜਾਂਦੀ, ਫਿਰ ਉਹਦੇ ਬਣਾਉਣੇ ਪੈਂਦੇ ਆ। ਮੰਮੀ ਹੁਣੀ ਬਣਾ, ਮੈਂ ਤਾਂ ਬੇਸਣ ਦੇ ਲੱਡੂ ਖਾਣੇ ਆ, ਜਾਂ ਕਿਤੇ ਕਹੂ ਪ੍ਰਸ਼ਾਦ ਖਾਣਾ, ਮੈਂ ਪ੍ਰਸ਼ਾਦ ਬਣਾ ਕੇ ਦੇ ਹੁੰਦਾ ਹੁੰਦਾ ਸਕੂਲੋਂ ਆਉਣ ਸਾਰ।
ਪਹਿਲਾਂ ਮੈਂ ਸੂਜੀ ਵਾਲਾ ਪ੍ਰਸ਼ਾਦ, ਸੂਜੀ ਵਾਲੇ ਪ੍ਰਸ਼ਾਦ ਸੋਚਿਆ ਸੀ, ਫਿਰ ਮੈਂ ਕਿਹਾ ਚੱਲ ਵੇਸਣ ਵਾਲੇ ਲੱਡੂ ਬਣਾਉਣੇ, ਵੇਸਣ ਵਾਲੇ ਲੱਡੂ ਵਧੀਆ ਬਣਨਗੇ।
ਬੋਲ।
ਖੁਸ਼ਬੂ ਜੀ ਨਾ ਇਹਦੀ ਬਾਸ਼ਨਾ ਜੀ ਬਹੁਤ ਸੋਹਣੀ ਆਉਣ ਲੱਗ ਗਈ। ਤੇ ਹੁਣ ਦੇਖਿਓ ਇਹਦਾ ਕਲਰ ਵੀ ਚੇਂਜ ਹੋਣ ਲੱਗ ਗਿਆ। ਪਹਿਲਾਂ ਜਦੋਂ ਬੇਸਨ ਪਾਇਆ ਸੀਗਾ ਤਾਂ ਉਦੋਂ ਕਿਹੋ ਜਿਹਾ ਕਲਰ ਸੀ, ਹੁਣ ਕਲਰ ਦਾ ਬਹੁਤ ਫਰਕ ਪਈ ਜਾਂਦਾ ਇਹਦੇ ਵਿੱਚ ਹੌਲੀ ਹੌਲੀ।
ਬਸ ਥੱਲੇ ਨਾ ਲੱਗੇ।
ਆਪਦੇ ਘਰੇ ਜਿਹੜੀ ਚੀਜ਼ ਬਣਾ ਕੇ ਖਾ, ਥੋੜੀ ਬਣਾ ਕੇ ਖਾ ਲਓ ਚਾਹੇ, ਪਰ ਜਿਹੜੀ ਆਪਦੇ ਘਰੇ ਚੀਜ਼ ਬਣਾ ਕੇ ਖਾਂਦੇ ਆਪਾਂ ਉਹ ਬਹੁਤ ਵਧੀਆ ਹੁੰਦੀ ਹੈ।
ਇਹਦੇ ਵਿੱਚ ਪਾਉਣੇ ਹੁਣ ਬਦਾਮ।
ਕਾਜੂ ਤੇ ਬਦਾਮ।
ਕਾਜੂ ਤੇ ਬਦਾਮ।
ਠੀਕ ਹੈ।
ਜਦੋਂ ਠੰਡਾ ਹੋਵੇ, ਉਦੋਂ ਬਾਅਦ ਖੰਡ ਪਾਵਾਂ।
ਅੱਛਾ, ਠੰਡਾ ਕਰਕੇ ਖੰਡ ਪਾਉਣੀ ਹੈ, ਵਿੱਚ ਹੀ ਨਹੀਂ ਖੰਡ ਪਾਉਣੀ ਹੈ।
ਹਾਂ, ਨਾ ਵਿੱਚ ਨਹੀਂ ਪਾਉਣੀ, ਫਿਰ ਇਹ ਹੋ ਜੂ, ਪਤਲਾ ਹੋ ਜੂ।
ਠੀਕ ਹੈ, ਠੀਕ ਹੈ। ਫਿਰ ਉਹ ਹਾਂ ਫਿਰ
ਫਿਰ ਤਾਂ ਇਹ ਪੰਜੀਰੀ ਜੀ ਬਣ ਜੂ ਮੈਨੂੰ ਲੱਗਦਾ।
ਪੰਜੀਰੀ ਜੀ ਬਣ ਜੂਗਾ।
ਹਾਂ, ਫਿਰ ਤਾਂ ਪਿਘਲ ਜਾਂਦੀ ਹੈ ਨਾ ਖੰਡ।
ਫਿਰ ਆਪਾਂ ਇਹਦੀਆਂ ਬਣਾ ਲਾਂਗੇ ਪਿੰਨੀਆਂ।
ਹੁਣ ਮੰਮੀ ਤੋਂ ਨਵੀਆਂ ਨਵੀਆਂ Recipe ਸਿੱਖਿਆ ਕਰਾਂਗੇ ਇੱਥੇ ਆ ਕੇ, ਰੋਜ਼ ਕੁਛ ਨਾ ਕੁਛ ਨਵਾਂ ਬਣਾਇਆ
ਗੈਸ ਕਰ ਦਿਓ ਬੰਦ।
ਬਸ ਇੰਨਾ ਕੁ ਟਾਈਮ ਭੁੰਨਣਾ ਸੀ ਯਾਰ, ਫਿਰ ਇਹਦਾ ਘਰੇ ਬਣਾਉਣੀ ਬਾਹਲੀ ਸੌਖੀ।
ਹੋ।
ਇਹ ਤਾਂ ਯਾਰ ਮਿੰਟ ਹੀ ਸਾਰੇ 5 ਵੀ ਨਹੀਂ ਲੱਗੇ।
ਹੋਰ 5-10 ਮਿੰਟ ਹੀ ਲੱਗੇ ਨੇ ਬਸ ਸਾਰੇ। ਠੀਕ ਹੈ।
ਜਿੰਨਾ ਟਾਈਮ ਇਹ ਠੰਡਾ ਨਹੀਂ ਹੁੰਦਾ, ਉਹਨਾਂ ਚਿਰ ਇਹ 'ਚ ਖੰਡ ਨਹੀਂ ਪਾਉਣੀ।
ਹਾਂ, ਬਸ ਆ ਦੇਖੋ ਹੁਣ ਜਿਵੇਂ ਆ ਦੇਖੋ ਵਧੀਆ ਆਏ ਪਿਆ ਵੀ ਇਹਦੇ ਲੱਡੂ ਵੱਟੇ ਜਾ ਸਕਦੇ ਨੇ, ਵੀ ਬਾਹਲਾ ਪਤਲਾ ਜਿਹਾ ਵੀ ਨਾ ਕਰੇ ਵੀ ਜ਼ਿਆਦਾ ਦੇਸੀ ਘਿਓ ਪਾ ਦਿਓ ਤੁਸੀਂ।
ਉਹਨਾਂ ਚਿਰ ਖੰਡ ਨਹੀਂ ਪਾਉਣੀ। ਜੇ ਕਈ ਵਾਰ ਨਾ ਵੀ ਹੋਣ, ਫਿਰ ਚਮਚਾ ਘਿਓ ਦਾ ਹੋਰ ਪਾ ਲਓ, ਲੱਡੂ ਨਾ ਵੱਟੇ ਜਾਣ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ
ਫਿਰ ਚਮਚੇ ਹੋਰ ਸਹੀ ਹੋ ਜਾਂਦਾ ਫਿਰ।
ਹਾਂ, ਫਿਰ ਵਧੀਆ ਬਣ ਜੂ।
ਠੀਕ ਹੈ, ਠੀਕ ਹੈ। ਕੀ ਕੱਟ ਰਹੀ ਹੈ ਭੈਣ ਜੀ? ਸਬਜ਼ੀ?
ਸਬਜੀ।
ਤੋਰੀਆਂ ਦੀ ਸਬਜ਼ੀ ਖਵਾਏਂਗੀ ਹੱਥ ਨੇ ਹੈ।
ਹੂੰ।
ਆ ਬੇਸਨ ਦੇ ਲੱਡੂਆਂ ਦਾ ਤੈਨੂੰ ਕੁਛ ਨਹੀਂ ਮਿਲਦਾ ਹੁਣ।
ਆਏਂ ਤਾਂ ਕਹਿੰਦੀ।
ਆਈ ਮਾਈ ਆ ਬਸ।
ਤੂੰ ਬਸ ਇੱਕ ਚੀਜ਼ ਉਹ ਕਰੀ ਨਾ ਆਪਣਾ, ਅਸੀਂ ਖਾਵਾਂਗੇ, ਤੂੰ ਬਹਿ ਕੇ ਦੇਖੀ
ਤੂੰ ਬਹਿ ਕੇ ਦੇਖੀ ਤੇ ਸਾਡੀ ਵੀਡੀਓ ਬਣਾਈ, ਠੀਕ ਹੈ?
ਵੀ ਐਂ ਖਾਂਦੇ ਹੁੰਦੇ ਆ।
ਚੰਗਾ।
ਚੰਗਾ, ਤੂੰ ਨਹੀਂ ਖਾਣੇ ਹੈਗੇ।
ਓਕੇ। ਮੇਰੇ ਤਾਂ ਫੇਵਰੇਟ ਆ।
ਇਹ ਤਾਂ ਹੁਣ ਤੱਕ ਇਹ ਤੂੰ ਬਥੇਰੇ ਬਣਾ ਕੇ ਖਾ ਲਏ ਮੰਮੀ ਤੋਂ।
ਫੇਵਰੇਟ, ਚੱਲ ਕੋਈ ਗੱਲ ਨਹੀਂ, ਫੇਵਰੇਟ। ਹੋਰ
ਮੰਮੀ ਕਹਿੰਦੇ ਹੁਣ ਤੱਕ ਬਥੇਰੀ ਬਣਾ ਕੇ ਦਿੱਤੇ ਇਹਨੂੰ, ਹੁਣ ਤਾਂ ਮੈਂ ਖਾਇਆ।
ਹੁਣ ਤੇਰੀ ਵਾਰੀ ਕੱਟੀ ਗਈ। ਹੁਣ 6 ਮਹੀਨੇ ਸੁੱਖ ਨੇ ਖਾਣੇ ਇੱਥੇ ਰਹਿ ਗਏ। ਤੂੰ ਬਸ ਦੇਖਿਆ ਕਰ ਇਹਨੂੰ ਵੀ ਕਿਵੇਂ ਖਾਂਦੀ ਹੈ ਇਹ।
ਆਹਾ।
ਬਾਸ਼ ਨਾ ਵੇਖ ਖਾਈ।
ਠੀਕ ਹੈ।
ਓਕੇ।
ਹੁਣ ਪਾਈਏ ਬਈ ਖੰਡ ਆਪਾਂ ਚ।
ਇਹ ਠਰ ਗਿਆ ਅੰਮੀ ਹੁਣ?
ਹਾਂ ਬਸ।
ਮੰਮੀ ਕਹਿੰਦੀ ਬੇਸਣ ਠਰ ਗਿਆ ਤੇ ਹੁਣ ਜਦੋਂ ਠਰ ਜੂਗਾ।
ਬਾਹਲੀ ਖੰਡ ਨਾ ਪਾਈਏ, ਮਿੱਠਾ ਖਾਧਾ ਨਹੀਂ ਜਾਂਦਾ ਨਾ।
ਹਾਂ, ਮਿੱਠਾ ਫਿਰ ਬਾਹਲਾ ਖਾਧਾ ਨਹੀਂ ਜਾਂਦਾ।
ਨਾ ਫੜ ਨੂੰ।
ਵੇਸਣ ਦੇ ਕਦੇ ਚੀਲੇ ਆਹ ਵੀ ਵੇਸਣ ਵਾਲੇ, ਕਦੇ ਚੀਲੇ ਬਣਾ ਲਏ, ਕਦੇ ਬਰਫੀ ਬਣਾ ਲਓ, ਕਦੇ ਕੁਛ ਬਣਾ ਲਓ, ਕਦੇ ਕੁਛ ਬਣਾ ਲਓ। ਮਜ਼ਾਕ ਕਰਦਾ ਵੀ 10 ਕਿਲੋ ਤਾਂ ਖਾ ਹੀ ਸਕਦੇ ਆ। ਜੇ ਕਹਿੰਦੇ ਵੀ ਇਹ ਕਈ ਵਾਰ ਥੋੜਾ ਜਿਹਾ ਹੋ ਰਹਿ ਜੇ, ਸੁੱਕਾ ਹੀ ਰਹਿ ਜੇ, ਚਮਚਾ ਘਿਓ ਦਾ ਮਾਰੋ ਇਹਦੇ ਵਿੱਚ। ਦੇਸੀ ਘਿਓ ਦਾ। ਹੈਂ? ਹਾਂ, ਆਪਣੇ ਕੋਲ ਪਿਸਤੇ ਹੈਗੇ ਸੀ ਵੈਸੇ। ਹਾਂ, ਉਹ ਕਰਕੇ।
ਕੱਟੇ ਜਾ ਰਹੇ ਨੇ
ਗੋਲ ਗੋਲ ਕਰ ਦੋ ਜਿਵੇਂ ਉਹ ਬਣਾਉਂਦੇ ਹੁੰਦੇ ਆ
ਹਲਵਾਈ, ਹਲਵਾਈ ਵਾਂਗੂ।
ਹਲਵਾਈ ਵਾਂਗੂ।
ਆ ਗਿਆ Laddu,
ਆ ਗਿਆ ਕਿ ਲੱਡੂ।
ਆ ਗਿਆ Laddu, Laddu, Laddu. ਉਹ ਤਾਂ ਹੁਣ ਜੀ ਜਿਹਾ ਕਰ ਰਿਹਾ ਸੀ ਖਾਣ ਵਾਸਤੇ ਵੀ ਆਏ ਸੀ ਕੁਛ ਮਿੱਠਾ ਜਿਹਾ ਖਾਈਏ।
ਕਿਆ ਬਾਤ ਹੈ ਯਾਰ,
ਬਣ ਗਏ ਨਾ ਹਜੇ ਥੋੜੇ ਥੋੜੇ ਜਿਹੇ ਪਿਆ।
ਵਧੀਆ ਬਣ ਗਏ। ਹੌਲੀ ਹੌਲੀ ਇਹਨੂੰ ਫਰਿੱਜ ਚ ਲਾ ਦੇ, ਫਿਰ ਇਹ ਜੰਮ ਜਾਣਗੇ।
ਫਰਿੱਜ 'ਚ ਲਾਉਣ ਦੀ ਲੋੜ ਹੀ ਨਹੀਂ, ਵੈਸੇ ਬਾਹਰ ਹੀ ਰੱਖ ਦੇ, ਜੰਮ ਜਾਂਦੇ ਭਾਈ, ਠੰਡੇ ਹੋਈ ਜਾ।
ਠੰਡੇ ਆਈ ਹੋ ਜਾਣਗੇ ਬਸ, ਪੱਖਾ ਲਾ ਲਾਂਗੇ।
ਜਿਵੇਂ ਜਿਵੇਂ ਬਸ ਪੱਖਾ ਲਾ ਦਾਂਗੇ ਆਪਾਂ ਇਹਦੇ ਤੇ, ਉਵੇਂ ਉਵੇਂ ਠੰਡੇ ਹੋਈ ਜਾਣਗੇ। ਹਜੇ ਥੋੜਾ ਮੈਨੂੰ ਲੱਗਦਾ ਥੋੜਾ ਘਿਓ ਵੱਧ ਪਾਤਾ ਮੈਨੂੰ ਨੇ ਨਾ।
ਨਹੀਂ ਨਹੀਂ, ਉਹ ਹੋ ਜਾਣਗੇ ਫਿਰ, ਪਿੰਨੀਆਂ ਨਹੀਂ ਬਣਦੀਆਂ ਵਧੀਆ।
ਠੀਕ ਹੈ, ਠੀਕ ਹੈ।
ਗਰਮ ਆ ਨਾ ਥੋੜਾ ਜਿਹਾ ਜੀ।
ਆਪਣੀਆਂ ਪਿੰਨੀਆਂ ਹੀ ਹੁੰਦੀਆਂ ਨੇ ਇਹ, ਆਪਣੀਆਂ ਪਿੰਨੀਆਂ ਹੁੰਦੀਆਂ ਨੇ, ਆਪਣੀਆਂ ਖੋਏ ਦੀਆਂ ਵੀ ਪਿੰਨੀਆਂ ਹੁੰਦੀਆਂ ਨੇਗੀਆਂ।
ਹਾਂ, ਆਪਣੀਆਂ ਪਿੰਨੀਆਂ ਹੀ ਹੁੰਦੀਆਂ ਨੇ, ਖੋਏ ਦੀਆਂ ਪਿੰਨੀਆਂ ਹੁੰਦੀਆਂ ਨੇ। ਸਹੀ ਗੱਲ,
ਉਹ ਲੱਡੂ ਤਾਂ ਵੈਸੇ ਕਹਿ ਜਾਂਦੇ ਨੇ ਲੱਡੂ ਵੱਟ ਲੱਡੂ ਤਾਂ ਉਹੀ ਹੁੰਦੇ ਆ, ਇਹ ਤਾਂ ਪਿੰਨੀ ਹੀ ਹੁੰਦੀ ਹੈ ਵੈਸੇ।
ਸਹੀ ਗੱਲ ਹੈ।
ਲਓ ਜੀ, ਆਪਣੇ ਲੱਡੂ ਹੋ ਗਏ ਨੇ ਤਿਆਰ। ਤੁਸੀਂ ਦੇਖੋ ਕਿੰਨੇ ਵਧੀਆ ਬਣੇ ਨੇਗੇ। ਤੇ ਹੁਣ ਬਸ ਆਪਣੇ ਕੋਲੇ ਥੋੜੇ ਜਿਹੇ ਉਹ ਜਿਹੜੇ ਪਿਸਤੇ ਵੀ ਕਹਿ ਦਿੰਦੇ ਆ, ਮਗਜ ਵੀ ਕਹਿ ਦਿੰਦੇ ਹੈਗੇ ਆਪਾਂ ਉਹਨਾਂ ਨੂੰ, ਤੇ ਉਹ ਹੈ ਨਹੀਂ, ਫਿਰ ਉਹਨਾਂ ਨੂੰ ਥੋੜਾ ਥੋੜਾ ਉੱਪਰ ਲਾ ਦਿੰਦੇ ਇਹਦੇ। ਤੇ ਬਾਕੀ ਕੋਈ ਗੱਲ ਨਹੀਂ, ਕਿ ਅੱਜ ਬਣਾ ਕੇ ਦੇਖੇ ਨੇ, ਹੁਣ ਆਪਾਂ ਖਾ ਕੇ ਦੱਸਾਂਗੇ ਤੁਹਾਨੂੰ ਵੀ ਕਿਵੇਂ ਲੱਗੇ। ਹਜੇ ਥੋੜੇ ਜਿਹੇ ਨਾ ਗਰਮ ਨੇ ਤੇ ਥੋੜਾ ਜਿਹਾ ਇਹਨਾਂ ਨੂੰ ਠਰ ਜਾਣ ਦਿਓ, ਫਿਰ ਆਪਾਂ ਉਸ ਤੋਂ ਬਾਅਦ ਵਿੱਚ ਖਾ ਕੇ ਦੇਵਾਂਗੇ ਰਿਵਿਊ ਵੀ ਕਿਵੇਂ ਬਣੇ ਨੇ। ਤੁਸੀਂ ਵੀ ਖਾ ਸਕਦੇ ਹੋਗੇ। ਵੇਟ ਨਹੀਂ ਹੋ ਰਿਹਾ ਸੀ, ਕਦੋਂ ਦੀ ਦੇਖੀ ਜਾਂਦੀ ਸੀ ਵੀ ਕਦੋਂ ਠਰਨਗੇ, ਕਦੋਂ ਖਾਉਂਗੇ। ਬਾਹਰ ਵਾਲੇ ਲੱਡੂ ਕੀ ਰੀਸ ਕਰਨਗੇ ਇਹਨਾਂ ਦੀ। ਸਭ ਤੋਂ
ਘਰ ਵਾਲੀ ਚੀਜ਼ ਫਿਰ ਉਹ ਘਰ ਵਾਲੀ ਹੀ ਹੁੰਦੀ ਆ ਸੁੱਖ।
ਘਰ ਵਾਲੀ ਚੀਜ਼ ਹੁੰਦੀ ਜਿਹੜੀ ਘਰ ਤੇ ਖਾਸ ਕਰਕੇ ਆਪਦੇ ਮਾਂ ਦੇ ਹੱਥ ਦੀ ਬਣੀ ਹੁੰਦੀ ਆ, ਜਿਹੜੀ ਸਭ ਤੋਂ ਵਧੀਆ ਗੱਲ ਹੁੰਦੀ ਆ।
ਪਹਿਲੀ ਗੱਲ ਹੱਥੀਂ ਬਣਾਈ ਹੁੰਦੀ ਆ, ਬਾਕੀ ਘਰ ਦੇ ਵਿੱਚ ਬਣਾਈ ਹੁੰਦੀ ਆ, ਆਪਾਂ ਨੂੰ ਪਤਾ ਤਾਂ ਹੁੰਦਾ ਵੀ ਫਲਾਨੀ ਫਲਾਨੀ ਚੀਜ਼ ਪਈ ਹੋਈ ਆ ਤੇ ਕਿੱਦਾਂ ਦਾ ਘਿਓ ਯੂਜ਼ ਹੋਇਆ ਹੋਇਆ।
ਸਹੀ ਗੱਲ ਆ। ਤੇ ਆਪਦੇ ਹੱਥਾਂ ਨਾਲ ਬਣਾਈ ਹੁੰਦੀ ਹੈ ਚੀਜ਼, ਉਹਦਾ ਕਿੰਨਾ ਜ਼ਿਆਦਾ ਫਰਕ ਹੁੰਦਾ ਨਾ। ਬਹੁਤ ਜ਼ਿਆਦਾ ਟੇਸਟੀ ਬਣਿਆ।
ਹੂੰ।
ਤੁਸੀਂ ਵੀ ਇਦਾਂ ਟਰਾਈ ਕਰ ਸਕਦੇ ਹੋ, ਆਪਦੇ ਘਰੇ ਬਣਾ ਕੇ ਦੇਖ ਸਕਦੇ ਹੋ ਵੀ ਤੁਹਾਨੂੰ ਕਿਵੇਂ ਲੱਗੀ ਇਹ Recipe, ਤੇ ਇਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਅੱਗੇ ਰੈਸਪੀਆਂ ਵਧੀਆ ਲੱਗਿਆ ਕਰਨਗੀਆਂ ਤਾਂ ਆਪਾਂ ਜ਼ਰੂਰ ਕੁਛ ਨਾ ਕੁਛ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਨਾ ਕੋਈ Recipe ਤੁਹਾਡੇ ਨਾਲ ਨਾ ਸਾਂਝੀ ਕਰਿਆ ਕਰਾਂਗੇ ਅੱਗੇ। ਤੇ ਬਾਕੀ ਹੁਣ ਮੈਂ ਖਾਣੀ ਆ ਲੱਡੂ, ਬਹੁਤ ਟੇਸਟੀ ਬਣੇ ਨੇ, ਅਲੱਗ ਹੀ ਟੇਸਟ ਆ ਰਿਹਾ। ਜਿਹੜੇ ਬਦਾਮ ਜੇ ਪਾਏ ਨੇ ਨਾ, ਅਲੱਗ ਹੀ ਟੇਸਟ ਆ ਰਿਹਾ ਉਹਨਾਂ ਦਾ। ਤੁਸੀਂ ਵੀ ਦੇਖ ਲਓ ਖਾ ਕੇ, ਮਿੱਠਾ ਵੀ ਪੂਰਾ ਘੈਂਟ ਪਿਆ ਗਾ, ਬਹੁਤ ਟੇਸਟੀ ਬਣੇ। Love you mummy.